ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਦੀਆਂ ਹਦਾਇਤਾਂ ਮੁਤਾਬਕ ਨਗਰ ਨਿਗਮ ਦੇ ਸੰਯੁਕਤ ਕਮਿਸ਼ਨਰ ਜੈ ਇੰਦਰ ਸਿੰਘ ਅਤੇ ਸਿਹਤ ਅਫਸਰ ਮੈਡਮ ਡਾਕਟਰ ਰਮਾ ਵੱਲੋਂ ਹਲਕਾ ਵੈਸਟ ਦੀਆਂ ਮੇਨ ਸੜਕਾਂ ਉੱਪਰ ਸਫਾਈ ਅਭਿਆਨ ਚਲਾਇਆ ਗਿਆ। ਇਹ ਸੜਕ ਭੰਡਾਰੀ ਪੁਲ ਤੋਂ ਲੈ ਕੇ ਇੰਡੀਆ ਗੇਟ ਤੱਕ ਸੰਯੁਕਤ ਕਮਿਸ਼ਨਰ ਵੱਲੋਂ ਗੋਦ ਲਈ ਗਈ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਚਲਾਏ ਜਾ ਰਹੇ ਸਫਾਈ ਅਭਿਆਨ ਸਫਾਈ ਅਪਣਾਓ ਬਿਮਾਰੀ ਭਜਾਓ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਲੋਕਾਂ ਨੂੰ ਸਾਫ਼ ਸਫਾਈ ਵਿੱਚ ਯੋਗਦਾਨ ਪਾਉਣ ਲਈ ਅਪੀਲ ਕੀਤੀ ਗਈ। ਡੇਂਗੂ ਸੰਬੰਧੀ ਚਲਾਈ ਜਾ ਰਹੀ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਪ੍ਰੋਗਰਾਮ ਤਹਿਤ ਲੋਕਾਂ ਨੂੰ ਡੇਂਗੂ ਤੋਂ ਬਚਾਅ ਲਈ ਵੀ ਜਾਗਰੂਕ ਕੀਤਾ ਗਿਆ। ਇਸ ਮੌਕੇ chief sanitary inspector Rakesh Marwaha, sanitary inspector Ravinder Kumar, Brahmdas, Sham Singh, C F Mandeep Kaur, road gang team ਅਤੇ ਸੈਨੀਟੇਸ਼ਨ ਟੀਮ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਜੁਆਇੰਟ ਕਮਿਸ਼ਨਰ ਨਗਰ ਨਿਗਮ ਨੂੰ ਅ, ਭੰਡਾਰੀ ਪੁਲ ਤੋਂ ਲੈ ਕੇ ਇੰਡੀਆ ਗੇਟ ਦੀ ਰੋਡ ਅਲਾਟ ਕੀਤੀ ਗਈ ਹੈ ਤੇ ਅਸੀਂ ਅੱਜ ਤੋਂ ਇਹ ਅ, ਇਹਦਾ ਸਵੱਛਤਾ ਦਾ ਅਭਿਆਨ ਸ਼ੁਰੂ ਕੀਤਾ ਹੈ। ਜਦੋਂ ਮੈਂ ਪਹਿਲਾ ਚੱਕਰ ਮਾਰਿਆ ਸੀ ਤੇ ਮੈਨੂੰ ਲੱਗਿਆ ਸੀ ਕਿ ਇੱਥੇ ਵੇਸਟ ਲਿਫਟਿੰਗ ਦੀ ਥੋੜ੍ਹੀ ਹੋਰ ਲੋੜ ਹੈ, ਕਿਉਂਕਿ ਇੱਥੇ ਜਗ੍ਹਾ ਜਗ੍ਹਾ ਤੇ ਮੈਨੂੰ ਵੇਸਟ ਦਿਖਿਆ ਸੀਗਾ। ਮੈਂ ਆਪਣੇ ਸਟਾਫ ਨਾਲ ਗੱਲ ਕੀਤੀ, ਮੈਂ ਕਿਹਾ ਕਿ ਜਦੋਂ ਜੇ ਨਗਰ ਨਿਗਮ ਨੂੰ ਰੋਡ ਅਲਾਟ ਹੋਈ ਹੈ ਤੇ ਇਹ ਸਭ ਤੋਂ ਵਧੀਆ ਰੋਡ ਹੋਣੀ ਚਾਹੀਦੀ ਹੈ। ਇਸ ਕਰਕੇ ਅਸੀਂ ਇਹ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਰੋਡ ਦੀ ਦੇਖਭਾਲ ਵਧੀਆ ਤਰ੍ਹਾਂ ਹੋਵੇ। ਜੇ ਇਹਦਾ ਹਰ ਪੱਖੋਂ ਦੇਖਭਾਲ ਕੀਤੀ ਜਾਏਗੀ, ਸਫਾਈ ਦੀ ਜਾਂ ਕੋਈ ਪੋਟ ਹੋਲਸ ਹੈਗੇ ਆ ਤਾਂ ਉਹਦਾ ਧਿਆਨ ਰੱਖਿਆ। ਵੈਸੇ ਪੋਟ ਹੋਲ ਦੇ ਮੇਨ ਰੋਡ ਤੇ ਨਹੀਂ ਪਾਏ ਗਏ ਹੈਗੇ, ਲੇਕਿਨ ਜੋ ਵਾਟਰ ਲੌਗਿੰਗ ਦਾ ਹੈਗਾ ਜਾਂ ਕੋਈ ਹਾਰਟੀਕਲਚਰ ਦਾ ਕੰਮ ਹੈ, ਹਰ ਪੱਖੋਂ ਇਹਨੂੰ ਧਿਆਨ ਰੱਖਿਆ ਜਾਊਗਾ। ਅੱਜ ਤੱਕ ਤਕਰੀਬਨ ਪੰਜਾਹ ਦੇ ਕਰੀਬ ਮੁਲਾਜ਼ਮ ਇਕੱਠੇ ਹੋਏ ਆ, ਲੇਕਿਨ ਇਹਨਾਂ ਨੂੰ ਡਿਸਟਰੀਬਿਊਟ ਕੀਤਾ ਜਾਏਗਾ ਕੰਮ ਤੇ ਆਪਣਾ ਆਪਣਾ ਕੰਮ ਕਰਨਗੇ। ਡੀਸੀ ਅੰਮ੍ਰਿਤਸਰ ਵੱਲੋਂ ਮੈਮ ਤੋਂ ਵੱਲੋਂ ਚਾਲੀ ਦੇ ਕਰੀਬ ਸੜਕਾਂ ਅਲਾਟ ਕੀਤੀਆਂ ਗਈਆਂ ਡਿਫਰੈਂਟ ਆਫੀਸਰ ਨੂੰ। ਜਿਹੜੇ ਜਿਹੜੇ ਕੰਮ ਹੋਣਗੇ ਐਮਸੀ ਦੇ ਕਰਾਉਣ ਵਾਲੇ, ਅਸੀਂ ਸਾਰੇ ਕਰਾਵਾਂਗੇ।
ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਜੈ ਇੰਦਰ ਸਿੰਘ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਨਾਰਾਇਣਗੜ੍ਹ ਤੋਂ ਲੈ ਕੇ ਭੰਡਾਰੀ ਪੁਲ ਤੱਕ ਜਿਹੜਾ ਜੀਟੀ ਰੋਡ ਹੈ, ਉਸ ਨੂੰ ਅਡਾਪਟ ਕੀਤਾ ਗਿਆ ਹੈ। ਇਸ ਦੇ ਤਹਿਤ ਹੁਣ ਵਿਸ਼ੇਸ਼ ਤੌਰ ਤੇ ਇਸ ਰੋਡ ਦੀ ਜਿਹੜੀ ਸਾਂਭ ਸੰਭਾਲ ਹੈ ਤੇ ਸਾਫ਼ ਸਫਾਈ ਜਿਹੜੀ ਹੈ, ਉਹ ਕੀਤੀ ਜਾਵੇਗੀ। ਹੁਣ ਸਭਾ ਸੁਸਾਇਟੀਆਂ ਤੇ ਸੰਸਥਾਵਾਂ ਨੂੰ ਵੀ ਚਾਹੀਦਾ ਹੈ ਕਿ ਨਗਰ ਨਿਗਮ ਦੇ ਨਾਲ ਮਿਲ ਕੇ ਵੱਖ-ਵੱਖ ਇਲਾਕਿਆਂ ਨੂੰ ਅਡਾਪਟ ਕਰਨ, ਤਾਂ ਜੋ ਸ਼ਹਿਰ ਨੂੰ ਸੁੰਦਰ ਬਣਾਇਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।